ਮਸਲਾ ਜੀ ਜਿਹੜਾ ਤੁਸੀਂ ਅੱਜ SDM ਸਾਹਿਬ ਦੇ ਆਫਿਸ ਆਏ ਆ, ਕਿਹੜਾ ਮੰਗ ਪੱਤਰ ਦਿੱਤਾ ਤੁਸੀਂ ਅੱਜ?
ਸਭ ਤੋਂ ਪਹਿਲਾਂ ਜੀ ਆਪ ਸਭ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸਾਡਾ ਜੀ ਇਹ ਪਿਛਲੇ 10-15 ਸਾਲਾਂ ਤੋਂ ਸਾਡੇ ਨਗਰ ਚਹੇੜੂ ਦੀਆਂ ਐਸਸੀ, ਸੌਰੀ, ਬਹੁਜਨ ਸਮਾਜ ਦੀਆਂ ਕਲੋਨੀਆਂ ਆ, ਜਿੱਥੇ ਪਿਛਲੇ 15 ਸਾਲਾਂ ਤੋਂ ਬਹੁਤ ਹੀ ਜ਼ਿਆਦਾ ਗੰਦ ਪੈ ਚੁੱਕਾ ਆ, ਜਿੱਥੇ ਪਾਣੀ ਦਾ ਨਿਕਾਸ ਜਿਹੜਾ ਨਾ ਹੋਣ ਕਰਕੇ, ਅੱਜ ਉਹ ਪਾਣੀ ਦਾ ਨਿਕਾਸ ਨਾ ਹੋਣ ਕਰਕੇ ਇੱਕ ਛੱਪੜ ਦਾ ਰੂਪ ਧਾਰਨ ਕਰ ਲਿਆ ਆ। ਔਰ ਜਿੱਥੇ ਉਸ ਪਾਣੀ ਦੇ ਵਿੱਚ ਡਿੱਗ ਕੇ ਜਾਨੀ ਨੁਕਸਾਨ ਵੀ ਹੋ ਸਕਦਾ ਕਿਸੇ ਦਾ, ਔਰ ਪੀਣ ਵਾਲੇ ਪਾਣੀ ਦੇ ਵਿੱਚ ਜਿਹੜੀ ਆ ਉਹ ਬਦਬੂ ਔਰ ਗੰਦਗੀ ਆ ਰਹੀ ਆ। ਸਾਨੂੰ ਪਿਛਲੇ 10 ਸਾਲਾਂ ਤੋਂ ਅਸੀਂ ਇਹ ਮੰਗ ਕਰਦੇ ਆ ਰਹੇ ਹਾਂ, ਲੇਕਿਨ ਸਾਡੀ ਇਸ ਮੰਗ ਨੂੰ ਹਮੇਸ਼ਾ ਇਗਨੋਰ ਕੀਤਾ ਗਿਆ ਆ। ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਸਾਡੇ ਸ਼ਹਿਰ ਦੇ SDM ਸਾਹਿਬ, ਜਿਨ੍ਹਾਂ ਤੇ ਬਹੁਤ ਹੀ ਜ਼ਿਆਦਾ ਸਾਨੂੰ ਮਾਣ ਆ, ਉਹਨਾਂ ਦੇ ਕੋਲ ਅਸੀਂ ਇਹ ਅੱਜ ਮੰਗ ਰੱਖੀ ਆ। ਸੋ ਉਹਨਾਂ ਨੇ BDO ਸਾਹਿਬ ਨੂੰ ਮਾਰਕ ਕਰਕੇ ਭੇਜੀ ਆ ਤੇ ਸਾਨੂੰ ਉਮੀਦ ਆ ਕਿ ਇਹ ਸਾਡਾ ਜਿਹੜਾ ਮਸਲਾ ਹੈ ਜਲਦ ਤੋਂ ਜਲਦ ਹੱਲ ਕੀਤਾ ਜਾਊਗਾ।
ਹਾਂਜੀ ਸਰ। ਜੈ ਭੀਮ, ਜੈ ਭਾਰਤ, ਜੈ ਗੁਰਦੇਵ। ਅੱਜ ਅਸੀਂ ਆਪਣੇ ਨਗਰ ਚਹੇੜੂ ਕਲੋਨੀਆਂ ਜਿਹੜੀਆਂ ਹੈਗੀਆਂ ਨਾਨਕ ਨਗਰੀ ਦਾ ਔਰ ਚਹੇੜੂ ਦੀਆਂ ਇਕੱਠੀਆਂ ਕਲੋਨੀਆਂ ਵੱਜਦੀਆਂ ਹੈ, ਉਹਨਾਂ ਦੀ ਸਮੱਸਿਆ ਲੈ ਕੇ ਆਏ ਹਾਂ। ਪਿਛਲੇ ਲੰਬੇ ਸਮੇਂ ਤੋਂ ਉੱਥੇ ਦੇ ਪਾਣੀ ਦੀ ਸਮੱਸਿਆ ਹੈ। ਜੋ ਪਾਣੀ, ਜੋ ਨਾਨਕ ਨਗਰੀ ਦਾ ਪਾਣੀ ਹੈ, ਉਹ ਪਿਛਲੇ 8-10 ਸਾਲਾਂ ਤੋਂ ਉੱਥੇ ਪੈ ਰਿਹਾ ਹੈ ਔਰ ਉੱਥੇ ਇੱਕ ਭਿਆਨਕ ਛੱਪੜ ਦਾ ਰੂਪ ਧਾਰਨ ਕਰ ਚੁੱਕਾ ਹੈ, ਜਿਸ ਦੇ ਨਾਲ ਆਬਾਦੀ ਦੇ ਨਾਲ ਲੱਗਦੇ ਜਿੰਨੇ ਵੀ ਘਰ ਹੈ, ਉਹਨਾਂ ਦੀਆਂ ਨੀਹਾਂ ਦੇ ਅੰਦਰ ਤੱਕ ਪਾਣੀ ਚਲਾ ਗਿਆ ਹੈ। ਜੋ ਪਾਣੀ ਪੀਣ ਵਾਲਾ ਹੈ, ਉਹ ਵੀ ਪੂਰੀ ਤਰ੍ਹਾਂ ਹੈ ਉੱਥੇ ਦਾ ਪ੍ਰਭਾਵਿਤ ਹੋ ਗਿਆ ਹੈ। ਤੇ ਉੱਥੇ ਦੇ ਜਿਹੜੇ ਬੱਚੇ ਹੈਗੇ, ਉਹ ਉਹਨਾਂ ਦੇ ਵੀ ਖੇਡਦੇ ਸਮੇਂ ਕਈ ਵਾਰ ਉੱਧਰ ਨੂੰ ਉਹਨਾਂ ਦਾ ਚਲ ਜਾਂਦਾ, ਕੋਈ ਵੱਡਾ ਹਾਦਸਾ ਹੋਣ ਦੀ ਸੰਭਾਵਨਾ ਹੋ ਸਕਦੀ ਹੈ। ਅਸੀਂ ਇਹ ਕਈ ਵਾਰੀ ਸਮੱਸਿਆ ਲੈ ਕੇ ਆਏ ਆ, ਜਿਹੜੇ ਪਹਿਲਾ ਸਰਪੰਚ ਸੀ ਉਹਨਾਂ ਕੋਲ ਵੀ ਸਮੱਸਿਆ ਲੈ ਕੇ ਗਏ ਔਰ ਮੌਜੂਦਾ ਸਰਪੰਚ ਕੋਲ ਵੀ ਉਹਨਾਂ ਦੇ ਨੋਟਿਸ 'ਚ ਕਈ ਵਾਰ ਸਮੱਸਿਆ ਲਿਆ ਕੇ ਰੱਖੀ ਆ, ਪਰ ਇਸ ਤੇ ਕੋਈ ਹੱਲ ਨਹੀਂ ਹੋਇਆ। ਤੇ ਅਸੀਂ ਅੱਜ ਇਸ ਕਰਕੇ ਆਪਣੇ ਜਿਹੜੇ ਹੈਗੇ ਆ, ਅੱਜ ਅਸੀਂ ਆਫਿਸ ਦੇ ਵਿੱਚ ਅੱਜ ਮੰਗ ਪੱਤਰ ਲੈ ਕੇ ਆਏ ਆ।
ਕਿਹੜੇ ਆਫਿਸਰ?
SDM।
ਅੱਛਾ ਜੀ।
ਤੇ ਅੱਜ ਇੱਥੇ ਉਹ ਮੰਗ ਪੱਤਰ ਦਿੱਤਾ ਹੈ ਕਿ ਤਾਂ ਜੋ ਜਿਹੜੀ ਇਹ ਸਾਡੀਆਂ ਸਮੱਸਿਆਵਾਂ ਨੂੰ ਸੁਣਿਆ ਜਾਵੇ ਔਰ ਜਲਦ ਤੋਂ ਜਲਦ ਹੱਲ ਕੀਤਾ ਜਾਵੇ।
ਠੀਕ ਹੈ ਜੀ।